ਹਾਂਜੀ, ਆਪਾਂ ਜੀ ਇਹ ਕਲੌਂਜੀ, ਮੇਥੀ, ਮੇਥੇ ਤਿੰਨਾਂ ਚੀਜ਼ਾਂ ਦਾ ਹਾਂਜੀ ਆਪਾਂ ਅਚਾਰੀ ਮਸਾਲਾ ਬਣਾਇਆ ਹੈਗਾ ਆ। ਬਹੁਤ ਵਧੀਆ ਬਣਿਆ ਹੈਗਾ। ਆਪਣੀ ਹੈਲਥ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਆ। ਮੋਸਟਲੀ ਇਹ ਡਾਇਬਿਟੀ ਦੇ ਪੇਸ਼ੈਂਟ ਵਾਸਤੇ ਤਾਂ ਰਾਮਬਾਣ ਇਲਾਜ ਹੈਗਾ। ਤੁਸੀਂ ਜੀ ਇਸ ਤਰ੍ਹਾਂ ਬਣਾ ਕੇ ਇਹਦਾ ਇੱਕ ਚਮਚਾ ਤੁਸੀਂ ਖਾਣੇ ਦੇ ਨਾਲ ਸਵੇਰੇ ਸ਼ਾਮੀ ਲੈ ਸਕਦੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੈਗੇ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਅਚਾਰ ਦਾ ਮਸਾਲਾ, ਜਿਹੜਾ ਕਿ ਆਪਾਂ ਅਚਾਰੀ ਮਸਾਲਾ ਜਿਹੜਾ ਬਣਾਉਣਾ ਹੈਗਾ, ਉਹਦੇ ਵਿੱਚ ਜਿਹੜੀਆਂ ਆਪਾਂ ਚੀਜ਼ਾਂ ਲਈਆਂ ਜੀ, ਆਪਾਂ 200 ਗ੍ਰਾਮ ਇਹ ਮੇਥੇ ਲਏ ਹੈਗੇ ਆ। ਤੁਹਾਨੂੰ ਪਤਾ ਹੀ ਹੈ ਮੇਥੇ ਤੇ ਮੇਥੀ ਦੇ ਵਿੱਚ ਫਰਕ ਹੁੰਦਾ। ਮੇਥੇ ਜਿਹੜੇ ਇਹਨਾਂ ਦੇ ਦਾਣੇ ਮੋਟੇ ਹੁੰਦੇ ਆ ਤੇ ਜਿਹੜੀ ਮੇਥੀ ਹੁੰਦੀ ਆ ਜੀ, ਇਹ ਇਸ ਤਰ੍ਹਾਂ ਦੀ ਹੁੰਦੀ ਹੈ, ਬਰੀਕ ਹੁੰਦੀ ਹੈਗੀ ਆ। ਤੇ ਇਹ ਡਿਫਰੈਂਟ ਹੁੰਦੇ ਹਨ ਜੀ, ਜਿੱਦਾਂ ਬ੍ਰਦਰ ਸਿਸਟਰ ਹੀ ਕਹਿ ਲਓ, ਪਰ ਮੇਥੇ ਜਿਹੜੇ ਉਹ ਮੋਟੇ ਦਾਣੇ ਹੁੰਦੇ ਆ ਥੋੜੇ। ਹਾਂਜੀ, ਆਪਾਂ ਜੀ ਇਹ 200 ਗ੍ਰਾਮ ਜਿਹੜੇ ਮੇਥੇ ਲਏ ਹੈਗੇ ਆ ਤੇ 200 ਗ੍ਰਾਮ ਇਹਦੇ ਵਿੱਚ ਆਪਾਂ ਜੀ ਇਹ ਕਲੌਂਜੀ ਲਈ ਹੈਗੀ ਆ ਤੇ ਸੇਮ ਅਮਾਉਂਟ ਹੀ ਆਪਾਂ ਇਹ ਦੋਨੇ ਚੀਜ਼ਾਂ ਦੇ ਲਿਆ ਹੈਗਾ। ਤੇ 100 ਗ੍ਰਾਮ ਆਪਾਂ ਜਿਹੜੀ ਇਹ ਮੇਥੀ ਹੈਗੀ ਇਹ ਲਈ ਹੈਗੀ ਆ, ਇਹ ਜੀ ਥੋੜੀ ਬਰੀਕ ਹੁੰਦੀ ਆ। ਹਾਂਜੀ, ਆਪਾਂ ਇਹਨਾਂ ਨੂੰ ਜੀ ਓਵਰਨਾਈਟ ਭਿਉਂ ਕੇ ਰੱਖਿਆ ਸੀਗਾ ਤੇ ਸਾਰੀਆਂ ਚੀਜ਼ਾਂ ਨੂੰ ਪਾਣੀ ਦੇ ਵਿੱਚ ਤੁਸੀਂ ਭਿਉਂ ਲੈਣਾ ਹੈਗਾ ਆ। ਰਾਤ ਨੂੰ ਭਿਉਂਦੋ ਤਾਂ ਸਵੇਰ ਤੱਕ ਇਹ ਬਹੁਤ ਵਧੀਆ ਹੋ ਜਾਂਦੀਆਂ। ਹੁਣ ਆਪਾਂ ਬਾਅਦ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੀ ਇਹ ਰੋਸਟ ਕਰਕੇ ਇਹਨਾਂ ਦਾ ਥੋੜਾ ਜਿਹਾ ਸਲਾਬਾ ਜਿਹਾ ਪਾਣੀ ਜਿੱਦਾਂ ਵਿੱਚ ਨਾ ਹੋਵੇ ਤੇ ਰੋਸਟ ਕਰ ਲੈਣਾ ਹੈਗਾ ਆ। ਹਾਂਜੀ, ਇਹਨਾਂ ਨੂੰ ਮੈਂ ਹੁਣ ਕੜਾਈ ਦੇ ਵਿੱਚ ਪਾਉਂਗੀ। ਹਾਂਜੀ, ਇਹ ਵਾਲੇ ਜੀ ਜਿਹੜੇ ਮੇਥੇ ਹੈਗੇ ਆ, ਇਹ ਵੀ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਰੋਸਟ ਕਰ ਲੈਣਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੜਾਈ ਦੇ ਵਿੱਚ ਪਾ ਕੇ ਥੋੜਾ ਜਿਹਾ ਇਹਨਾਂ ਨੂੰ ਡਰਾਈ ਰੋਸਟ ਕਰਨਾ ਹੈਗਾ, ਕਿਉਂਕਿ ਥੋੜਾ ਜਿਹਾ ਇਹਨਾਂ ਦੇ ਵਿੱਚ ਸਲਾਬਾ ਜਿਹਾ ਹੋ ਜਾਂਦਾ ਜਦੋਂ ਆਪਾਂ ਇਹਨਾਂ ਨੂੰ ਭਿਉਂਦੇ ਆ ਪਾਣੀ ਦੇ ਵਿੱਚ। ਹਾਂਜੀ, ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠੀਆਂ ਹੀ ਇਹ ਕਰ ਲੈਣੀਆਂ ਡਰਾਈ ਰੋਸਟ। ਜਿੱਦਾਂ ਇਹ ਵਾਲੀ ਕਲੌਂਜੀ ਹੈਗੀ, ਇਹਨੂੰ ਵੀ ਆਪਾਂ ਓਵਰਨਾਈਟ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀਗਾ। ਇਹ ਜੀ ਮੇਥੀ ਹੈਗੀ ਆ, ਇਹ 100 ਗ੍ਰਾਮ ਆ। ਸੇਮ ਹੀ ਇਹ ਵੀ ਆਪਾਂ ਇਹਨੂੰ ਸੋਕ ਕੀਤਾ ਆ ਪਾਣੀ ਦੇ ਵਿੱਚ। ਹਾਂਜੀ, ਇਹਨਾਂ ਨੂੰ ਆਪਾਂ ਜੀ ਹੁਣ ਡਰਾਈ ਰੋਸਟ ਕਰ ਲੈਣਾ ਹੈਗਾ ਚੰਗੀ ਤਰ੍ਹਾਂ। ਇਹਦਾ ਜਦੋਂ ਪਾਣੀ ਸੁੱਕ ਗਿਆ, ਥੋੜੀ ਇਹਦੀ ਖੁਸ਼ਬੂ ਵੀ ਨਾਈਸ ਹੋਣ ਲੱਗ ਜਾਂਦੀ ਆ, ਥੋੜੀ ਜਿਹੀ ਰੋਸਟ ਹੋ ਜਾਂਦੀ ਆ। ਇਹ ਜੀ ਬਹੁਤ ਵਧੀਆ ਹਾਂਜੀ ਰੈਮਡੀ ਹੈਗੀ ਆ। ਤੁਹਾਨੂੰ ਪਤਾ ਹੈ ਜਿਹੜੀ ਮੇਥੀ ਦਾ ਹੈਗੀ ਆ, ਇਹ ਆਪਣੇ ਸ਼ੂਗਰ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗੀ ਆ। ਜੇ ਤੁਹਾਨੂੰ ਸ਼ੂਗਰ ਜਾਂ ਟਾਈਪ 2 ਹੈਗੀ ਆ ਤਾਂ ਤੁਸੀਂ ਮੇਥੀ ਦਾਣਾ ਸਵੇਰੇ ਉੱਠ ਕੇ ਪਾਣੀ ਦੇ ਵਿੱਚ ਭਿਉਂ ਕੇ ਲਓ ਤਾਂ ਬਹੁਤ ਵਧੀਆ ਤੁਹਾਨੂੰ ਹਾਂਜੀ ਉਹ ਫਰਕ ਕਰਦਾ ਹੈਗਾ, ਤੁਹਾਡਾ ਸ਼ੂਗਰ ਦਾ ਲੈਵਲ ਲੋ ਕਰ ਦਿੰਦਾ ਆ। ਬਹੁਤ ਹੀ ਵਧੀਆ ਚੀਜ਼ ਹੈਗੀ ਆ। ਹਾਂਜੀ, ਤੇ ਸਾਨੂੰ ਰੈਗੂਲਰ ਜੀ ਮੇਥੀ ਜ਼ਰੂਰ ਇਹ ਯੂਜ ਕਰਨੀ ਚਾਹੀਦੀ, ਚਾਹੇ ਤੁਸੀਂ ਮੇਥੀ ਲੈ ਲਓ ਚਾਹੇ ਮੇਥੀ ਲੈ ਲਓ, ਬਹੁਤ ਵਧੀਆ ਚੀਜ਼ ਹੈਗੀ। ਤੇ ਹਾਂਜੀ, ਜਿਹੜੀ ਕਲੌਂਜੀ ਹੈਗੀ ਆ, ਇਹ ਜੀ ਆਪਣੇ ਹਾਜ਼ਮੇ ਨੂੰ ਠੀਕ ਰੱਖਦੀ ਹੈਗੀ, ਆਪਣੀ ਡਾਈਜੈਸ਼ਨ ਨੂੰ ਬਹੁਤ ਵਧੀਆ। ਜਿਸ ਤਰ੍ਹਾਂ ਆਪਾਂ ਨੂੰ ਐਸਿਡਿਟੀ, ਗੈਸ ਦੀ ਪ੍ਰੋਬਲਮ ਹੋ ਜਾਂਦੀ, ਫੂਡ ਖਾਣ ਤੋਂ ਬਾਅਦ ਆਪਾਂ ਨੂੰ ਇੱਦਾਂ ਲੱਗਦਾ ਕਿ ਆਪਾਂ ਅਫਾਰਾ ਜਿਹਾ ਮਹਿਸੂਸ ਕਰਦੇ ਹੈਗੇ ਆ, ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਇਹ ਜੀ ਬੈਸਟ ਰੈਮਡੀ ਹੈਗੀ ਆ। ਤੁਸੀਂ ਇਹਨੂੰ ਬਣਾ ਕੇ ਇਸ ਤਰ੍ਹਾਂ ਅਚਾਰ ਵਾਂਗੂ ਮਸਾਲਾ ਬਣਾ ਕੇ ਰੱਖ ਲਓ ਤੇ ਜਦੋਂ ਵੀ ਤੁਸੀਂ ਖਾਣਾ ਖਾਣਾ ਆ, ਤੁਸੀਂ ਅੱਧਾ ਚਮਚਾ, ਇੱਕ ਚਮਚਾ ਲੈ ਸਕਦੇ ਹੈਗੇ ਆ। ਤੁਸੀਂ ਬਹੁਤ ਹੀ ਜ਼ਿਆਦਾ, ਹਾਂਜੀ, ਆਪਣੇ ਆਪ ਨੂੰ ਜੀ ਗੁੱਡ ਮਹਿਸੂਸ ਕਰੋਗੇ ਕਿ ਤੁਹਾਨੂੰ ਗੈਸ ਗੂਸ ਤੋਂ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈਗਾ ਆ। ਆਪਣਾ ਜੀ ਮੇਥੀ ਦਾਣਾ ਜਿਹੜਾ ਹੈਗਾ ਆ ਤੇ ਕਲੌਂਜੀ ਹੈਗੀ, ਇਹ ਸਾਰੀਆਂ ਚੀਜ਼ਾਂ ਬਹੁਤ ਵਧੀਆ ਜੀ ਰੋਸਟ ਹੋ ਗਈਆਂ, ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ। ਬਹੁਤ ਹੀ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹੁਣ ਇਹਦਾ ਜਿਹੜਾ ਮੋਇਸਚਰ ਹੁੰਦਾ ਆ, ਪਾਣੀ ਵਿੱਚ ਹੋਵੇ ਤਾਂ ਫਿਰ ਉਹ ਸੁੱਕ ਜਾਂਦਾ, ਉਹਦੇ ਨਾਲ ਫਿਰ ਇਹ ਛੇਤੀ ਖਰਾਬ ਨਹੀਂ ਹੁੰਦਾ ਹੈਗਾ। ਤੁਸੀਂ ਇਹਨੂੰ ਬਹੁਤ ਜੀ ਲੌਂਗ ਟਾਈਮ ਰੱਖ ਸਕਦੇ ਹੋ ਰੈਮਡੀ ਨੂੰ ਇਸ ਤਰ੍ਹਾਂ ਮਸਾਲਾ ਬਣਾ ਕੇ। ਜਦੋਂ ਵੀ ਖਾਣਾ ਖਾਣਾ ਤਾਂ ਤੁਸੀਂ ਉਦੋਂ ਹੀ ਇਹਨੂੰ ਖਾ ਸਕਦੇ ਆ ਨਾਲ, ਤੇ ਬਹੁਤ ਜ਼ਿਆਦਾ ਇਹਦੇ ਬੈਨੀਫਿਟ ਹੈਗੇ ਆ। ਤੁਹਾਨੂੰ ਪਤਾ ਹੀ ਹੈ ਮੇਥੀ ਜਿਹੜੀ ਹੈਗੀ ਆ, ਮੇਥੀ ਦਾਣਾ, ਇਹ ਤੁਹਾਡੇ ਕੋਲੈਸਟਰੋਲ ਲੈਵਲ ਨੂੰ ਵੀ ਬਹੁਤ ਜ਼ਿਆਦਾ, ਹਾਂਜੀ, ਮੈਨੇਜ ਕਰਦਾ ਹੈਗਾ ਆ। ਜੇ ਤੁਹਾਡਾ ਹਾਈ ਕੋਲੈਸਟਰੋਲ ਆ ਤਾਂ ਤੁਸੀਂ ਜ਼ਰੂਰ ਜੀ ਮੇਥੀ ਦਾਣਾ, ਕਲੌਂਜੀ, ਇੱਦਾਂ ਦੀਆਂ ਚੀਜ਼ਾਂ ਨੂੰ ਯੂਜ਼ ਕਰੋ ਤੇ ਬਹੁਤ ਜ਼ਿਆਦਾ, ਹਾਂਜੀ, ਇਹਨਾਂ ਦੇ ਬੈਨੀਫਿਟ ਆ। ਹੁਣ ਆਪਾਂ ਜੀ ਇਹਨੂੰ ਕੱਢ ਲੈਣਾ ਹੈਗਾ ਥਾਲੀ ਦੇ ਵਿੱਚ। ਹਾਂਜੀ, ਇਹ ਆਪਾਂ ਪੈਨ ਲੈ ਲੈਣਾ ਹੈਗਾ, ਥੋੜ੍ਹਾ ਜਿਹਾ ਆਪਾਂ ਇਹਨੂੰ ਸਾਫ਼ ਕਰ ਲੈਣਾ ਵਿੱਚੋਂ। ਇਹਨੂੰ ਆਪਾਂ ਹਿਲਾ ਦੇਣਾ ਮਾੜਾ ਜਿਹਾ, ਇਹਦਾ ਜਿਹੜਾ ਹੈਗਾ ਆ ਗਰਮ ਹੈਗਾ, ਹਵਾ ਜਿਹੀ ਨਿਕਲ ਜੇ ਇਹਦੀ। ਇਹ ਜੀ ਆਪਣੇ ਕੋਲ ਸਰੋਂ ਦਾ ਤੇਲ ਹੈਗਾ, ਇਹਨੂੰ ਆਪਾਂ ਗਰਮ ਕੀਤਾ ਹੈਗਾ, ਗਰਮ ਕਰਕੇ ਠੰਡਾ ਕੀਤਾ ਆ। ਇਹ ਅੱਧੀ ਕੌਲੀ ਹੈਗੀ, ਇਹਨੂੰ ਆਪਾਂ ਗਰਮ ਕਰ ਲੈਣਾ ਥੋੜ੍ਹਾ ਜਿਹਾ, ਵਿੱਚ ਪਾ ਦੇਣਾ ਸਮਾਨ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹੇ ਮਸਾਲੇ ਪਾਉਣੇ ਹੈਗੇ ਆ, ਲੂਣ, ਮਿਰਚ, ਮਸਾਲਾ, ਹਲਦੀ। ਹਾਂਜੀ, ਇਹਦੇ ਵਿੱਚ ਮੈਂ ਇਹ ਸਾਲਟ ਪਾਉਂਗੀ ਜਿਹੜਾ ਹੈਗਾ ਪਿੰਕ ਹਿਮਾਲਯਨ ਸਾਲਟ, ਵਿੱਚ ਇਹਦੇ ਥੋੜ੍ਹਾ ਜਿਹਾ ਆਪਾਂ ਕਾਲਾ ਲੂਣ ਵੀ ਮਿਕਸ ਕੀਤਾ ਹੈਗਾ ਆ। ਇਹ ਵਾਲਾ ਜੀ ਹੈਗਾ ਜੀਰਾ ਪਾਊਡਰ ਹੈਗਾ ਆ। ਥੋੜ੍ਹਾ ਜਿਹਾ ਹਲਦੀ ਪਾਊਡਰ ਪਾਵਾਂਗੇ ਇਹਦੇ ਵਿੱਚ। ਇਹ ਵਾਲੀ ਦੇਗੀ ਮਿਰਚ ਹੈਗੀ ਆ ਜੀ, ਕੌੜੀ ਨਹੀਂ ਹੈਗੀ ਬਹੁਤ ਜ਼ਿਆਦਾ ਇਹ। ਥੋੜ੍ਹਾ ਜਿਹਾ ਆਪਾਂ ਟੇਸਟ ਲਈ ਇਹਦੇ ਵਿੱਚ ਅਮਚੂਰ ਪਾਵਾਂਗੇ। ਹਾਂਜੀ, ਇਹ ਜਿਹੜੇ ਮਸਾਲੇ ਹੈਗੇ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜਸਟ ਆਪਾਂ ਇਹ ਮਸਾਲਿਆਂ ਦੇ ਨਾਲ ਫਿਰ ਆਪਾਂ ਨੂੰ ਖਾਣ ਨੂੰ ਟੇਸਟੀ ਵੀ ਲੱਗਦਾ ਹੈਗਾ ਆ ਅਚਾਰ ਵਾਂਗੂ। ਫਿਰ ਈਜ਼ੀਲੀ ਆਪਾਂ ਇਹਨਾਂ ਨੂੰ ਜਦੋਂ ਵੀ ਖਾਣਾ ਖਾਣਾ, ਰੋਟੀ ਦੇ, ਪਰੌਂਠੇ ਦੇ ਨਾਲ ਆਪਾਂ ਖਾ ਸਕਦੇ ਹੈਗੇ ਇੱਕ ਚਮਚਾ। ਇਹਦੇ ਵਿੱਚ ਹੀ ਆਪਣਾ ਜਿਹੜਾ ਹੈਗਾ ਇਹ ਮੇਥੀ ਦਾਣਾ ਜਿਹੜਾ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਹੁਣ ਥੋੜ੍ਹਾ ਜਿਹਾ। ਹਾਂਜੀ, ਥਾਲੀ ਮੇਰੀ ਗਰਮ ਹੈਗੀ ਆ।
ਸਾਰੇ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦੇਣਾ ਹੈਗਾ, ਲੂਣ ਮਿਰਚ ਜਿਹੜਾ ਪਾਇਆ ਹੈਗਾ ਆਪਾਂ। ਹਾਂਜੀ, ਇਹਨੂੰ ਆਪਾਂ ਮਿਕਸ ਕਰ ਦੇਣਾ ਸਾਰੀਆਂ ਚੀਜ਼ਾਂ ਨੂੰ। ਜਿਸ ਤਰ੍ਹਾਂ ਆਪਾਂ ਜੀ ਅਚਾਰ ਮਸਾਲਾ ਬਣਾਉਣੇ ਆ, ਅਚਾਰ ਦੇ ਵਿੱਚ ਵੀ ਆਪਾਂ ਇਹ ਚੀਜ਼ਾਂ ਤਾਂ ਪਾਉਣੇ ਹੀ ਹੈਗੇ ਆ, ਪਰ ਇਹ ਆਪਾਂ ਜੇ ਇੱਦਾਂ ਖਾਂਦੇ ਹੈਗੇ ਆ ਤਾਂ ਆਪਾਂ ਨੂੰ ਹੋਰ ਬੈਨੀਫਿਟ ਹੈਗੇ ਇਹਦੇ ਬਹੁਤ ਜ਼ਿਆਦਾ। ਹਾਂਜੀ, ਕਿਉਂਕਿ ਡਾਇਬੀਟੀ ਤੇ ਕੋਲੈਸਟਰੋਲ ਵਾਸਤੇ, ਤੁਹਾਡੀ ਸਕਿਨ ਨੂੰ ਵੀ ਇਹ ਮੇਥੀ ਜੀ ਗਲੋ ਕਰਦੀ ਹੈਗੀ ਆ, ਤੁਹਾਡੇ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ ਆ। ਤੇ ਇਸ ਤਰ੍ਹਾਂ ਆਪਾਂ ਖਾ ਸਕਦੇ ਆ ਜਦੋਂ ਵੀ ਆਪਾਂ ਖਾਣਾ ਖਾਣਾ, ਜਿਸ ਤਰ੍ਹਾਂ ਆਪਾਂ ਅਚਾਰ ਲੈਂਦੇ ਆ ਤੇ ਆਪਾਂ ਇਹਨੂੰ ਚਮਚਾ ਕੁ ਲੈ ਸਕਦੇ ਆ ਨਾਲ। ਹਾਂਜੀ, ਤੁਸੀਂ ਬਹੁਤ ਲੰਬਾ ਸਮਾਂ ਇਹ ਖਰਾਬ ਨਹੀਂ ਹੁੰਦੇ ਹੈਗਾ, ਇਸ ਤਰ੍ਹਾਂ ਬਣਾ ਕੇ ਰੱਖ ਸਕਦੇ ਹੈਗੇ ਆ। ਬਹੁਤ ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ ਜੀ, ਬਹੁਤ ਛੇਤੀ ਬਣ ਜਾਂਦਾ ਆ। ਚੰਗੀ ਤਰ੍ਹਾਂ ਇਹ ਮਿਕਸ ਹੋ ਗਿਆ ਤਾਂ ਥੋੜਾ ਜਿਹਾ ਆਪਾਂ ਇਹਨੂੰ ਇੱਦਾਂ ਡਰਾਈ ਰੋਸਟ ਹੋਰ ਕਰ ਲੈਣਾ ਹੈਗਾ ਆ, ਕਿਉਂਕਿ ਜਿਹੜੇ ਮਸਾਲੇ ਉਹਨਾਂ ਦਾ ਫਲੇਵਰ ਵਿੱਚ ਆ ਜਾਵੇ। ਠੰਡਾ ਕਰਕੇ ਆਪਾਂ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਸਕਦੇ, ਜਿਸ ਤਰ੍ਹਾਂ ਆਪਾਂ ਅਚਾਰ ਰੱਖਦੇ ਹੈਗੇ ਆ। ਆਪਣਾ ਜੀ ਇਹ ਮਸਾਲਾ ਜਿਹੜਾ ਹੁਣ ਰੈਡੀ ਹੋ ਗਿਆ ਆ, ਥੋੜਾ ਜਿਹਾ ਹੁਣ ਇਹਦੇ ਮਿਕਸ ਹੋ ਗਈਆਂ ਸਾਰੀਆਂ ਚੀਜ਼ਾਂ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਜੀ ਇਹ ਵਾਲਾ ਜੀ ਓਲੀਵ ਆਇਲ ਹੈਗਾ, ਇਹ ਠੰਡਾ ਹੀ ਹੈਗਾ, ਇਹਨੂੰ ਆਪਾਂ ਗਰਮ ਨਹੀਂ ਕੀਤਾ ਹੈਗਾ। ਇਸ ਤਰ੍ਹਾਂ ਹੀ ਆਪਣੀ ਸਿਹਤ ਦੇ ਵਾਸਤੇ ਬਹੁਤ ਵਧੀਆ ਬੈਨੀਫਿਟ ਦਿੰਦਾ ਹੈਗਾ। ਇਹਨੂੰ ਵੀ ਆਪਾਂ ਵਿੱਚ ਹੀ ਮਿਕਸ ਕਰ ਦੇਣਾ ਹੈਗਾ। ਇਹਦੇ ਨਾਲ ਫਿਰ ਲੰਬਾ ਟਾਈਮ, ਹਾਂਜੀ, ਇਹਨੂੰ ਕੋਈ ਖਰਾਬ ਨਹੀਂ ਹੁੰਦਾ ਹੈਗਾ, ਜਿੱਦਾਂ ਸਲਾਬਾ ਵਗੈਰਾ ਤੋਂ ਬਚਿਆ ਰਹਿੰਦਾ ਹੈ। ਥੋੜਾ ਜਿਹਾ, ਹਾਂਜੀ, ਇਹ ਵਾਈਟ ਵਿਨੀਗਰ ਹੈਗਾ ਆ, ਸਿਰਕਾ ਜਿਹੜਾ ਹੈਗਾ ਆ, ਇਹ ਵੀ ਪਾ ਦੇਣਾ ਹੈਗਾ। ਹਾਂਜੀ, ਇਹ ਵੀ ਵਧੀਆ ਹੈਗਾ ਆ ਬਹੁਤ, ਇਹਦੇ ਨਾਲ ਵੀ ਖਰਾਬ ਨਹੀਂ ਹੁੰਦਾ ਹੈਗਾ, ਸ਼ੈਲਫ ਲਾਈਫ ਬਹੁਤ ਵੱਧ ਜਾਂਦੀ ਚੀਜ਼ ਦੀ। ਸਾਰੀਆਂ ਚੀਜ਼ਾਂ ਨੂੰ ਆਪਾਂ ਜੀ ਮਿਕਸ ਕਰ ਦੇਣਾ ਹੈਗਾ। ਠੰਡਾ ਕਰਕੇ ਆਪਾਂ ਹੁਣ ਇਹਨੂੰ ਕੰਟੇਨਰ ਦੇ ਵਿੱਚ ਪਾ ਲੈਣਾ ਹੈਗਾ। ਹਾਂਜੀ, ਆਪਣਾ ਜੀ ਮਸਾਲਾ ਜਿਹੜਾ ਹੈਗਾ ਠੰਡਾ ਹੋ ਗਿਆ, ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਹੋ ਗਈਆਂ ਆ। ਇਹ ਜੀ ਬਹੁਤ ਵਧੀਆ ਚੀਜ਼ ਬਣੀ ਆ। ਹਾਂਜੀ, ਇੱਕ ਮਸਾਲਾ ਨਹੀਂ ਹੈਗਾ, ਇਹ ਇੱਕ ਕਿਸਮ ਦੀ ਦਵਾਈ ਹੈਗੀ, ਤੁਸੀਂ ਇਹਨੂੰ ਦਵਾਈ ਦੇ ਤੌਰ ਤੇ ਯੂਜ਼ ਕਰਨਾ ਹੈਗਾ ਆ। ਬਹੁਤ ਹੀ ਜ਼ਿਆਦਾ ਇਹਦੇ ਬੈਨੀਫਿਟ ਹੈਗੇ ਆ ਆਪਣੀ ਹੈਲਥ ਵਾਸਤੇ ਜੀ। ਇੱਕ ਚਮਚਾ ਤੁਸੀਂ ਜ਼ਰੂਰ, ਹਾਂਜੀ, ਰੋਟੀ ਦੇ ਨਾਲ ਖਾ ਲੈਣਾ ਜਦੋਂ ਵੀ ਖਾਣਾ ਖਾਣਾ ਹੈਗਾ ਸਵੇਰੇ ਸ਼ਾਮੀ, ਤੇ ਵਧੀਆ ਚੀਜ਼ ਹੈਗੀ ਆ। ਜੇ ਜੀ ਤੁਹਾਨੂੰ ਸਾਡੀ ਇਹ ਰੈਮਡੀ ਵਧੀਆ ਲੱਗੀ ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ। ਹੁਣ ਆਪਾਂ ਇਹਨੂੰ ਜੀ ਕੰਟੇਨਰ ਦੇ ਵਿੱਚ ਪਾਉਣ ਲੱਗੇ ਹੈਗੇ ਆ।